ਸੱਚੇ ਪਾਤਸ਼ਾਹ, ਤੁਸੀਂ ਇਸ ਪਾਵਨ ਪਵਿੱਤਰ ਪੋਥੀ ਦਾ ਸੰਕਲਨ ਕਰਤਾ। ਤੇ ਹੱਥ ਜੋੜ ਕੇ ਕੀ ਕਹਿੰਦੇ? ਮੁੰਦਾਵਣੀ ਐਨ ਅਖੀਰ ਵਿੱਚ ਦਰਜ ਕੀਤੀ। ਤੇ ਹੱਥ ਜੋੜ ਕੇ ਕੀ ਕਹਿੰਦੇ? ਨਾ ਮਾਲਕ ਜੀ, ਨਾ ਸਿੱਖੋ, ਮੈਂ ਨਹੀਂ ਕੀਤਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਨਾ ਗੁਰਸਿੱਖੋ, ਮੈਂ ਨਹੀਂ ਕੀਤਾ, ਇਹ ਤੇ ਉਹਨੇ ਤਰਸ ਕੀਤਾ, ਮੈਨੂੰ ਇਹਦੇ ਯੋਗ ਕੀਤਾ ਤੇ ਇਹ ਕਰਮ ਕੀਤਾ। ਨਹੀਂ, ਮੈਂ ਨਹੀਂ ਸੀ ਕਰ ਸਕਦਾ, ਮੇਰੇ ਵਿੱਚ ਤੇ ਕੋਈ ਗੁਣ ਹੀ ਨਹੀਂ ਸੀ। ਇਹ ਨਿਮਰਤਾ ਦਾ ਗੁਣ ਫਿਰ ਆਪਾਂ ਆਪਣੇ ਸਤਿਗੁਰਾਂ ਤੋਂ ਲੈਣਾ। ਪਰ ਅਸੀਂ ਤੇ ਗੁਰਮੁਖੋ ਹਉ ਹਉ ਮੈਂ ਮੈਂ ਦੇ ਵਿੱਚ ਆ ਵੀ ਮੈਂ ਨਾ ਹੁੰਦਾ ਤੇ ਆ ਹੋਣਾ ਹੀ ਨਹੀਂ ਸੀ। ਫਲਾਨੇ ਮੌਕੇ ਅਸੀਂ ਹੁੰਦੇ ਸੀ, ਉਦੋਂ ਫਿਰ ਅਸੀਂ ਆਹ ਕਰਵਾਤਾ, ਅਸੀਂ ਆਹ ਕਰਵਾਇਆ, ਅਸੀਂ ਉਹ ਕਰਵਾਤਾ। ਸਾਡੇ ਵਿੱਚ ਤੇ ਇਹ ਆ। ਏਡਾ ਵੱਡਾ ਕਾਰਜ ਕਰ, ਨਿਮਰਤਾ ਫੇਰ ਇੰਨੀ, ਕਹਿੰਦੇ ਨਾ ਮੈਂ ਨਿਰਗੁਣਿਆਰੇ ਕੋ ਗੁਣ, ਮੇਰੇ ਨਿਰਗੁਣੇ ਵਿੱਚ ਕਿਹੜਾ ਗੁਣ ਸੀ, ਮੈਂ ਕੀ ਕਰ ਸਕਦਾ ਸੀ। ਤੇ ਹੈਰਾਨੀ ਦੀ ਗੱਲ ਇਹ ਗੁਰਮੁਖੋ, ਜਿਹੜਾ ਆਪ ਪ੍ਰਮਾਤਮਾ ਦਾ ਰੂਪ, ਉਹ ਕਹਿੰਦਾ ਮੈਂ ਕੀਤਾ ਹੀ ਕੁਛ ਨਹੀਂ, ਤੇ ਮੇਰੇ ਵਰਗਾ ਜਰਾ ਕੁ ਡੱਕਾ ਤੋੜ ਦੇਵੇ, ਲੈ ਉਹ ਦੇਖਿਆ ਫਿਰ ਮੈਂ ਤੋੜਿਆ ਨਾ ਆਏ। ਅਸੀਂ ਜਤਾਉਂਦੇ ਬਹੁਤਾ, ਕਰਦੇ ਥੋੜਾ। ਇਹਨੂੰ ਫਿਰ ਮਹਾਰਾਜ ਜੀਆਂ ਨੇ ਬਾਣੀ ਅੰਦਰ ਦਰਜ ਕੀਤਾ ਸਾਡੀ ਬਿਰਤੀ ਨੂੰ। ਸਾਡੀ ਬਿਰਤੀ ਕੀ ਆ? ਸੇਵਾ ਥੋਰੀ ਮੰਗਣ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਬਹੁਤਾ।